ਜਿਹੜਾ ਹੈ ਉਹ ਫਾਇਦਾ ਮਿਲ ਰਿਹਾ ਹੈ, ਔਰ ਜਾਂ ਕਹੀਏ ਕਿ ਅਕਾਲੀ ਦਲ ਦੇ ਚੋਣ ਮੈਦਾਨ ਚੋਂ ਹਟਣ ਦਾ ਜੇ ਸਭ ਤੋਂ ਵੱਡਾ ਫਾਇਦਾ ਕਿਸੇ ਨੂੰ ਮਿਲਦਾ ਨਜ਼ਰ ਆ ਰਿਹਾ ਤਾਂ ਉਹ ਡਿੰਪੀ ਢਿੱਲੋਂ।
ਤਾਂ ਕੁੱਲ ਮਿਲਾ ਕੇ ਅ, ਗਿੱਦੜਬਾਹਾ ਦੀ ਚੋਣ ਤਾਂ ਦਿਲਚਸਪ ਹੈ। ਮੈਂ ਜੋ ਜ਼ਿਕਰ ਕਰ ਰਿਹਾ ਸੀ ਕਿ ਪਹਿਲਾ, ਦੂਜਾ, ਤੀਜਾ ਨੰਬਰ ਕਿਸ ਦਾ ਹੋਏਗਾ, ਸ਼ਾਇਦ ਅਜੇ ਕਿਆਸ ਲਗਾਉਣੇ ਮੁਸ਼ਕਿਲ। ਇਹ ਇਹੀ ਕਹੋਗੇ ਤੁਸੀਂ?
ਬਿਲਕੁਲ।
ਕਿ ਅਜੇ ਨਹੀਂ ਪਤਾ ਕਿ ਡਿੰਪੀ ਪਹਿਲੇ ਨੰਬਰ ਤੇ ਹੈ, ਅੰਮ੍ਰਿਤਾ ਵੜਿੰਗ ਪਹਿਲੇ ਨੰਬਰ ਤੇ ਹੈ ਜਾਂ ਫਿਰ ਮਨਪ੍ਰੀਤ।
ਬਰਾਬਰ ਦੀ ਟੱਕਰ।
ਬਰਾਬਰ ਦੀ ਟੱਕਰ ਹੈ ਕਿ ਇੱਥੇ ਵੀ ਮੁਕਾਬਲਾ ਅ, ਪਿਛਲੀ ਵਾਰੀ ਤੇਰਾਂ ਸਾਢੇ ਤੇਰਾਂ ਸੌ ਵੋਟਾਂ ਨਾਲ ਹਾਰੇ ਸੀ ਡਿੰਪੀ, ਜਿੱਤੇ ਸੀ ਰਾਜਾ ਵੜਿੰਗ।
ਉਣੰਜਾ ਛੇ ਸੌ ਉਣੰਜਾ ਡਿੰਪੀ ਢਿੱਲੋਂ ਨੂੰ ਸੀ ਔਰ ਪੰਜਾਹ ਨੌ ਸੌ ਅਠਾਨਵੇਂ ਰਾਜਾ ਵੜਿੰਗ।
ਮਤਲਬ ਸਥਿਤੀ ਉੱਥੇ ਹੀ ਦੁਬਾਰਾ ਰਹਿ ਚਲੋ ਰੁਖ ਕਰਦੇ ਹਾਂ ਫਿਰ, ਅ, ਅਸੀਂ ਰੁਖ ਕਰਾਂਗੇ ਹੁਣ ਗਿੱਦੜਬਾਹਾ ਦਾ।
ਉੱਥੇ ਉੱਥੇ ਹੀ, ਉੱਥੇ ਹੀ।
ਗਿੱਦੜਬਾਹਾ ਤੋਂ ਸਾਡੇ ਸਹਿਯੋਗੀ ਸੂਰਜ ਭਾਨ ਅ, ਜੁੜ ਰਹੇ ਨੇ ਸਾਡੇ ਨਾਲ। ਇਨਫੈਕਟ ਇਹ ਵੀ ਦਿਲਚਸਪ ਹੈ ਕਿ ਸੂਰਜ ਭਾਨ ਲੋਕਲ ਨੇ ਉੱਥੇ ਦੇ ਤੇ ਉਹ ਅ, ਬਖੂਬੀ ਉਹਨਾਂ ਨੇ ਲੋਕਾਂ ਦੇ ਨਾਲ ਗੱਲਬਾਤ ਉਹ ਕਰਨਗੇ ਕਿ ਅ, ਮਾਹੌਲ ਕਿਸ ਤਰੀਕੇ ਦਾ ਗਿੱਦੜਬਾਹਾ ਦੇ ਵਿੱਚ। ਰੁਖ ਕਰਦੇ ਹਾਂ ਸੂਰਜ ਦਾ। ਸੂਰਜ, ਓਵਰ ਟੂ you.
Gidderbaha ਦੀ ਜਿਮਨੀ ਚੋਣ ਅਮਨੋ ਅਮਾਨ ਦੇ ਨਾਲ ਨੇਪਰੇ ਚੜ ਗਈ ਹੈ। ਬਿਨਾਂ ਕਿਸੇ ਅਣਸੁਖਾਵੀਂ ਘਟਨਾ ਤੋਂ ਲੋਕਾਂ ਨੇ ਵੋਟ ਹੱਕ ਦਾ ਇਸਤੇਮਾਲ ਕੀਤਾ, ਪਰ ਗਿੱਦੜਬਾਹਾ ਦੇ ਲੋਕਾਂ ਨੇ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੱਤਾ ਨੇ, ਅਨਕਟ ਓਪੀਨੀਅਨ ਲੋਕਾਂ ਦਾ ਜਾਣਦੇ ਕਿ ਆਖਿਰਕਾਰ ਗਿੱਦੜਬਾਹਾ ਦੇ ਲੋਕ ਚਾਹੁੰਦੇ ਕੀ ਨੇ। ਗੱਲਬਾਤ ਲੋਕਾਂ ਨਾਲ ਕਰਦੇ ਆ। ਬਾਈ ਜੀ, ਵੋਟਾਂ ਪੈ ਗਈਆਂ ਨੇ, ਕੀ ਲੱਗਦਾ ਹੈ, ਫਤਵਾ ਕਿਹੜੇ ਪਾਸੇ ਲੋਕਾਂ ਦਾ? ਕੀ ਲੱਗਦਾ, ਵੋਟ ਕਿੱਥੇ ਪਈ?
ਵੋਟ ਵੋਟ ਆਪਾਂ ਪਾਤੀ ਹੈ।
ਕਿੱਥੇ ਪਾਤੀ, ਕਿੱਥੇ ਪਾਤੀ?
ਇਹ ਤੇਈ ਤਰੀਕ। ਨਹੀਂ ਨਹੀਂ।
ਲੋਕ ਖੁੱਲ ਕੇ ਨਹੀਂ ਬੋਲ ਰਹੇ, ਆਪਾਂ ਗੱਲਬਾਤ ਫਿਰ ਵੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਕਿਸ ਪਾਸੇ ਪਾਈ ਵੋਟ, ਕਿਹਦਾ ਮਾਹੌਲ ਹੈ?
ਮੋਰ ਰਾਜਾ ਵੜਿੰਗ ਲਈ।
ਰਾਜਾ ਵੜਿੰਗ, ਰਾਜਾ ਵੜਿੰਗ। ਕੀ ਲੱਗ ਰਿਹਾ, ਵੋਟ ਕਿੱਥੇ ਪਈ? ਵੋਟ ਬਣੀ ਹੈ? ਬਣੀ ਹੈ ਵੋਟ? ਪਾਇਆ ਦੀ ਵੋਟ? ਕੀ ਮਾਹੌਲ ਹੈ, ਕਿਹਦਾ ਮਾਹੌਲ?
ਪਾਤੀ ਬਸ।
ਕਿਹਨੂੰ ਪਾਤੀ ਵੋਟ? ਹੁਣ ਦੱਸ ਦੋ, ਵੋਟ ਪੈ ਗਈ ਹੁਣ ਤਾਂ। ਕੀ ਕੀ ਲੱਗ ਰਿਹਾ ਬਾਈ, ਵੋਟ ਕਿਹੜੇ ਪਾਸੇ ਪਾਈ ਹੈ?
ਤੇਈ ਤਰੀਕ ਨੂੰ ਪਤਾ ਲੱਗੂਗਾ ਜੀ, ਤੇਈ ਤਰੀਕ ਨੂੰ ਜਦੋਂ
ਕੀ ਲੱਗ ਰਿਹਾ ਜੀ, ਜਿੱਤੂ ਕੌਣ? ਚਲੋ ਇਹ ਦੱਸ ਦਿਓ, ਜਿੱਤੂ ਕੌਣ?
ਕੋਈ ਪਤਾ ਨਹੀਂ ਲੱਗ ਰਿਹਾ ਕੋਈ।
ਜਿੱਤਣ ਦਾ ਲੱਗ ਰਿਹਾ ਪਤਾ, ਕੌਣ ਜਿੱਤੇਗਾ?
ਕੋਈ ਪਤਾ ਨਹੀਂ, ਤੇਈ ਤਰੀਕ ਨੂੰ ਪਤਾ ਲੱਗਣਾ ਜੀ।
ਬਿਲਕੁਲ, ਲੋਕ ਕਹਿੰਦੇ ਤੇਈ ਤਰੀਕ ਨੂੰ ਦੱਸਿਆ ਕਿ ਆਖਿਰਕਾਰ ਜਿੱਤੂਗਾ ਕੌਣ। ਕੀ ਲੱਗ ਰਿਹਾ, ਜਿੱਤੂਗਾ ਕੌਣ, ਇਹ ਦੱਸ ਦਿਓ, ਜਿੱਤੂਗਾ ਕੌਣ?
ਮੰਡੀ ਦੇ ਫਤਵਾ ਦਾ ਡਿੰਪੀ ਨੂੰ ਦੇ ਰਹੇ ਆ, ਡਿੰਪੀ ਢਿੱਲੋਂ।
ਡਿੰਪੀ ਢਿੱਲੋਂ ਕਹਿ ਰਿਹਾ ਕਿ ਡਿੰਪੀ ਨੂੰ ਫਤਵਾ ਹੈ। ਬਾਈ, ਵੋਟ ਪਾਈ ਹੈ ਤੁਸੀਂ? ਪਾਈ ਹੈ ਵੋਟ? ਵੋਟ ਪਾਈ ਹੈ। ਕੀ ਲੱਗਦਾ, ਕੌਣ ਜਿੱਤੂਗਾ? ਪਾਈ ਹੈ ਵੋਟ? ਵੋਟ ਪਾਈ ਹੈ। ਕੀ ਲੱਗਦਾ, ਕੌਣ ਜਿੱਤੂਗਾ?
ਰਾਜਾ ਵੜਿੰਗ ਜਿੰਦਾਬਾਦ।
ਲੋਕਾਂ ਦਾ ਪੁੱਛਦੇ ਆ ਕਿ ਆਖਿਰਕਾਰ ਲੋਕ ਸੋਚਦੇ ਕੀ ਨੇ, ਕਿਸ ਪਾਸੇ ਲੋਕਾਂ ਦਾ ਫਤਵਾ ਹੈਗਾ। ਛੋਟੇ ਵੀਰ, ਵੋਟ ਪਾਏ ਦੀ, ਲੱਗਦਾ ਜਿੱਤੂ ਕੌਣ?
ਹਾਂਜੀ।
ਕੌਣ ਜਿੱਤੂਗਾ?
ਇਹ ਤਾਂ ਨਤੀਜੇ ਦੱਸੂਗਾ।
ਨਹੀਂ, ਤੁਹਾਨੂੰ ਕੀ ਲੱਗਦਾ?
ਹਾਂਜੀ।
ਕੌਣ, ਕੀ ਲੱਗਦਾ?
ਕੋਈ ਪਤਾ ਨਹੀਂ।
ਹੋਰ ਲੋਕਾਂ ਨਾਲ ਗੱਲਬਾਤ ਕਰਦੇ ਕਿ ਲੋਕ ਆਖਿਰ ਸੋਚਦੇ ਕੀ ਨੇ, ਵੋਟਾਂ ਪੈ ਚੁੱਕੀਆਂ ਨੇ, ਲੋਕ ਪੱਤੇ ਖੋਲਦੇ ਕਿ ਨਹੀਂ ਖੋਲਦੇ, ਗੱਲਬਾਤ ਕਰਦੇ ਆ। ਬਾਈ, ਕੀ ਲੱਗਦਾ, ਮਾਹੌਲ ਕੀ ਹੈ, ਕੌਣ ਜਿੱਤੂਗਾ? ਵੋਟਾਂ ਪੈ ਗਈਆਂ ਹੈਗੀਆਂ।
ਡਿੰਪੀ ਢਿੱਲੋਂ। ਡਿੰਪੀ ਢਿੱਲੋਂ ਬਾਈ ਜੀ, ਡਿੰਪੀ ਢਿੱਲੋਂ ਜਿੰਦਾਬਾਦ ਆ, ਜਿੰਦਾਬਾਦ ਰਹੂਗਾ।
ਜੀ, ਡਿੰਪੀ ਨੂੰ ਵੀ ਬਹੁਤ ਚਿਰ ਹੋ ਗਿਆ।
ਡਿੰਪੀ ਕਿਉਂ?
ਹਾਂਜੀ।
ਡਿੰਪੀ ਕਿਉਂ?
ਬਸ ਕੀ ਹੈ, ਦ- ਲੋਕਾਂ ਦੀ ਤਮੰਨਾ ਹੈਗੀ ਆ।
ਕੀ ਲੱਗਦਾ ਬਾਈ, ਕੌਣ ਜਿੱਤੇਗਾ?
ਵੀਰੇ, ਡਿੰਪੀ ਢਿੱਲੋਂ ਵੀਰ ਜੀ।
ਚਲੋ ਚਲੋ, ਡਿੰਪੀ ਦੇ ਹੱਕ ਦੇ ਵਿੱਚ ਕਹਿ ਰਹੇ ਨੇ ਕਿ ਡਿੰਪੀ ਜਿੱਤੇਗਾ ਔਰ।
ਬਈ ਕੌਣ
ਰਹੂਗਾ?
ਟਾਈਮ ਦੱਸੇਗਾ ਜੀ। ਚਲੋ, ਗੱਲਬਾਤ ਲੋਕਾਂ ਨਾਲ ਕਰਦੇ ਆ, ਅਨਕੱਟ ਲੋਕਾਂ ਦੀ ਰਾਏ ਜਾਣਦੇ ਕਿ ਆਖਰ ਲੋਕ ਕਿੱਧਰ ਸੋਚਦੇ ਨੇ। ਬਾਈ, ਕੀ ਲੱਗਦਾ ਕੌਣ ਜਿੱਤੂਗਾ? ਕਿਹਦੇ ਹੱਕ 'ਚ ਫਤਵਾ?
ਦੇਖੋ ਜੀ, ਇੱਕ ਤਾਂ ਪਹਿਲਾਂ ਮੈਂ ਸਭ ਤੋਂ ਵਧੀਆ ਤਾਂ ਇਹ ਕਹਿਣਾ ਚਾਹੁੰਦਾ ਵੀ ਬਹੁਤ ਹੀ ਅਮਨ ਅਮਾਨ ਦੇ ਨਾਲ ਫਤਵਾ ਪੰਜਾ।
ਫਤਵਾ ਕਿਹਦੇ ਚ, ਫਤਵਾ ਕਿਹਦੇ ਹੱਕ ਦੇ ਵਿੱਚ ਬਸ? ਹੂੰ, ਪੰਜਾਬ। ਚਲੋ ਚਲੋ, ਰਾਜਾ ਵੜਿੰਗ। ਵੋਟ ਪਾਈ ਹੈ?
ਵੋਟ ਪਾਈ ਹੈ ਜੀ।
ਕਿਹਨੂੰ ਫਤਵਾ, ਕਿਹਦੇ ਹੱਕ ਦੇ ਵਿੱਚ?
ਫਤਵਾ ਆਪਾਂ ਦਈਏ ਨੇ ਬਾਈ ਹਰਦੀਪ ਸਿੰਘ ਡਿੰਪੀ ਢਿੱਲੋਂ ਨੂੰ।
ਚਲੋ ਚਲੋ, ਡਿੰਪੀ ਦੇ ਹੱਕ ਦੇ ਵਿੱਚ ਕਹਿੰਦੇ ਕਿ ਵੋਟ ਪਾਈ ਹੈ। ਭੈਣ ਜੀ, ਵੋਟ ਪਾਈ ਜਾਂਦੀ ਸੀ, ਕੀ ਲੱਗਦਾ ਕੌਣ ਜਿੱਤੂਗਾ? ਕੀ ਦਿਲ ਕੀ ਕਹਿੰਦਾ ਹੈ?
ਅਸੀਂ ਤਾਂ
ਡਿੰਪੀ ਢਿੱਲੋਂ ਜਿੱਤੇਗਾ। ਹੋਰ ਲੋਕਾਂ ਨਾਲ ਗੱਲਬਾਤ ਕਰਦੇ ਆ ਔਰ ਅਨਕੱਟ ਲੋਕਾਂ ਦੀ ਰਾਏ ਜਾਣਦੇ ਆ। ਇੱਧਰ ਬਾਈ ਜੀ ਹੋਏ ਖੜੇ ਨੇ। ਬਾਈ ਜੀ, ਕੀ ਹਾਲ ਨੇ? ਇੱਥੋਂ ਲੋਕਾਂ ਲੋਕ ਹੋਰ ਲੋਕਾਂ ਨਾਲ ਗੱਲ ਕਰਦੇ ਆ ਕਿ ਆਖਰ ਕੁਝ ਲੋਕ ਇਹ ਨੇ ਕਿ ਜ਼ਿਆਦਾ ਪੱਤੇ ਬੇਸ਼ੱਕ ਨਹੀਂ ਖੋਲ ਰਹੇ, ਕਹਿ ਰਹੇ ਕਿ ਤੇਈ ਤੋਂ ਬਾਅਦ ਪਤਾ ਲੱਗੂਗਾ ਕਿ ਆਖਿਰਕਾਰ ਗਿੱਦੜਬਾਹਾ ਦਾ ਤਾਜ ਕਿਸ ਦੇ ਸਿਰ ਤੇ ਹੋਏਗਾ। ਹੋਰ ਲੋਕਾਂ ਨਾਲ ਗੱਲ ਕਰਦੇ। ਛੋਟੇ ਵੀਰ, ਕੀ ਹਾਲ ਹੈ? ਵੋਟ ਬਣੀ ਹੈ? ਵੋਟ ਪਾਇਆ ਜਾਂਦੀ, ਜਿੱਤੂਗਾ ਕੌਣ?
ਅੰਮ੍ਰਿਤਾ ਵੜਿੰਗ।
ਅੰਮ੍ਰਿਤਾ ਵੜਿੰਗ। ਬਾਈ, ਕੀ ਲੱਗਦਾ?
ਅੰਮ੍ਰਿਤਾ ਵੜਿੰਗ ਜੀ।
ਅੱਛਾ, ਰਾਏ ਤਾਂ ਨਹੀਂ ਕਰ ਲਈ ਉਹਨਾਂ ਨੇ?
ਨਾ ਜੀ, ਕੋਈ ਰਾਏ ਨਹੀਂ ਕੀਤੀ।
ਹਾਂ, ਛੋਟੇ ਵੀਰ, ਕੀ ਹਾਲ ਹੈ? ਕੀ ਲੱਗਦਾ ਹੈ, ਵੋਟ ਪਾਇਆ ਜਾਂਦੀ, ਜਿੱਤੂਗਾ ਕੌਣ ਸ਼ਹਿਰ 'ਚ?
ਮਤਲਬ ਤੇਰਾਂ ਹਜ਼ਾਰ ਪਲੱਸ ਵੋਟ ਜਿੱਤਣਗੇ ਜੀ।
ਅੰਮ੍ਰਿਤਾ। ਅੱਛਾ, ਚਲੋ, ਰਾਏ ਆ ਲੋਕਾਂ ਦੀ।
ਹਾਂਜੀ।
ਇੱਧਰ ਵੀ ਗੱਲਬਾਤ ਕਰਦੇ ਹਾਂ। ਅੰਕਲ, ਕੀ ਹਾਲ ਚਾਲ ਹੈ? ਸਮਾਈਲ ਬੜੀ ਦੇਈ ਜਾਂਦੇ ਹੋ, ਕੀ ਲੱਗਦਾ ਜਿੱਤੂਗਾ ਕੌਣ?
ਮੈਂ ਗਿਆ ਹੀ ਇਕੱਲੀ ਵੋਟ ਪਾ ਕੇ ਆ ਗਿਆ ਜੀ।
ਚਲੋ ਮੈਨੂੰ ਦੱਸ ਦਿਓ, ਦਿਲ ਕੀ ਕਹਿੰਦਾ ਹੈ, ਅਕਾਲੀ, ਕਾਂਗਰਸੀ, ਭਾਜਪਾ, ਕੌਣ ਜਿੱਤੇਗਾ? ਠੀਕ ਹੈ, ਆਜ਼ਾਦ ਉਮੀਦਵਾਰ ਕੋਈ?
ਡਿੰਪੀ ਢਿੱਲੋਂ।
ਡਿੰਪੀ ਢਿੱਲੋਂ। ਬਾਈ, ਕੀ ਲੱਗ ਰਿਹਾ ਤੁਹਾਨੂੰ? ਸੇਮ ਅੰਕਲ ਕੇ ਵੱਖਰੀ ਸਟੇਟਮੈਂਟ ਹੈ।
ਡਿੰਪੀ ਢਿੱਲੋਂ ਜੀ, ਡਿੰਪੀ ਢਿੱਲੋਂ।
ਚਲੋ, ਰਾਏ ਲੋਕਾਂ ਦੀ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਆਖਰ ਲੋਕ ਸੋਚਦੇ ਕੀ ਨੇ, ਕਿਹੜੇ ਮੁੱਦੇ ਨੂੰ ਲੈ ਕੇ ਵੋਟ। ਬਾਈ, ਕੀ ਹਾਲ ਚਾਲ ਨੇ? ਵੋਟ ਪਾ ਜਾਂਦੀ, ਕੀ ਲੱਗਦਾ ਕੌਣ ਜਿੱਤੂਗਾ? ਦਿਲ ਕੀ ਕਹਿੰਦਾ ਹੈ?
ਵੇਖੋ ਜੀ, ਡਿੰਪੀ ਬਾਈ ਵੀ ਕਹਿ ਸਕਦੇ ਤੇ ਰਾਜਾ ਬਾਈ ਵੀ ਕਹਿ ਸਕਦੇ, ਦੋਨੇ ਦੋਨਾਂ ਪੂਰਾ ਮੁਕਾਬਲਾ ਜੀ, ਦੋਨੇ ਕਹਿ ਸਕਦੇ ਕੋਈ ਵੀ ਲੈ ਸਕਦਾ ਜੀ।
ਹੂੰ ਰਾਏ ਲੋਕਾਂ ਦੀ ਜਾਣਨ ਦੀ ਕੋਸ਼ਿਸ਼ ਕਰਦੇ ਆ ਔਰ ਅਸੀਂ ਗਿੱਦੜਬਾਹਾ ਦੇ ਬਾਜ਼ਾਰਾਂ ਦੇ ਵਿੱਚ ਔਰ ਬਾਜ਼ਾਰਾਂ 'ਚ ਲੋਕਾਂ ਦੀ ਰਾਏ ਕੀ ਹੈ, ਲੋਕਾਂ ਨੇ ਕਿਸ ਦੇ ਹੱਕ ਦੇ ਵਿੱਚ ਫਤਵਾ ਦਿੱਤਾ। ਇੱਧਰ ਵੀ ਕੁਝ ਲੋਕ ਜਾ ਰਹੇ ਨੇ ਔਰ ਗੱਲਬਾਤ ਕਰਨ ਦੀ ਕੋਸ਼ਿਸ਼ ਅਸੀਂ ਕਰਦੇ ਹਾਂ ਕਿ ਆਖਿਰ ਲੋਕ ਸੋਚਦੇ ਕੀ ਨੇ। ਬਾਈ ਜੀ, ਕੀ ਹਾਲ ਚਾਲ ਨੇ? ਇੱਥੇ ਗਿੱਦੜਬਾਹਾ ਦੇ ਕਿ ਬਾਹਰ ਦੇ ਹੋ? ਗਿੱਦੜਬਾਹਾ ਦੇ ਹੋ? ਵੋਟ ਪਾਇਆਂ ਦੀ, ਕੀ ਲੱਗਦਾ ਜਿੱਤੂਗਾ ਕੌਣ?
ਵੜਿੰਗ ਸਾਹਿਬ ਜਿਹੜਾ ਜੀ।
ਵੜਿੰਗ ਸਾਹਿਬ ਜਿੱਤਣਗੇ। ਇੱਥੇ ਕਾਫੀ ਲੋਕ ਬੈਠੇ ਨੇ, ਸ਼ਾਇਦ ਆਟੋ ਚਲਾਉਂਦੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਛੋਟੇ ਵੀਰ, ਕੀ ਹਾਲ ਹੈ? ਵੋਟ ਪਾਇਆਂ ਦੀ, ਕੀ ਲੱਗਦਾ ਕੌਣ ਜਿੱਤੂਗਾ?
ਹਾਂਜੀ।
ਦਿਲ ਕੀ ਕਹਿੰਦਾ?
ਡਿੰਪੀ ਢਿੱਲੋਂ ਜਿੱਤੂਗਾ ਜੀ।
ਬਾਈ, ਕੀ ਲੱਗ ਰਿਹਾ ਹੈ?
ਡਿੰਪੀ ਨੂੰ ਦਿੱਤਾ ਜੀ ਪੂਰਾ।
ਨਹੀਂ, ਰਾਇ ਤਾਂ ਨਹੀਂ ਕੀਤੀ ਇਕੱਠੇ ਨੇ?
ਨਹੀਂ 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 ਨਹੀਂ।
ਨਹੀਂ ਨਹੀਂ, ਬਿਨਾਂ ਰਹਿ ਤੋਂ ਕੀਤੀ ਆ ਆਏ ਮੋਹਰ ਲਈ।
ਬਾਈ, ਕੌਣ ਜਿੱਤੂਗਾ, ਕੀ ਲੱਗ ਰਿਹਾ?
ਡਿੰਪੀ ਢਿੱਲੋਂ ਜੀ।
ਡਿੰਪੀ ਢਿੱਲੋਂ ਜਿੱਤੂਗਾ। ਚਲੋ, ਰਾਏ ਆ ਲੋਕਾਂ ਦੀ।
ਸੇਠ ਕਿਵੇਂ ਆ?
ਹਾਂ, ਪੱਕਾ ਜਿੱਤੂਗਾ।
ਡਿੰਪੀ ਢਿੱਲੋਂ ਜਿੱਤੂਗਾ ਪੱਕਾ। ਵਾਦਾ।
ਚਲੋ, ਰਾਏ ਆ ਲੋਕਾਂ ਦੀ। ਕੀ ਹਾਲ ਚਾਲ ਹੈ? ਵੋਟ ਬਣੀ ਹੈ? ਵੋਟ ਪਾ ਜਾਂਦੀ, ਕੀ ਲੱਗਦਾ ਬਾਈ ਕੌਣ ਜਿੱਤੂਗਾ?
ਡਿੰਪੀ।
ਚਲੋ, ਡਿੰਪੀ ਦੇ ਹੱਕ ਦੇ ਵਿੱਚ ਫਤਵਾ ਇਹ ਲੋਕ ਦੇ ਰਹੇ ਨੇ। ਇੱਧਰ ਵੀ ਬਾਊ ਜੀ ਬੈਠੇ ਨੇ, ਮੈਡੀਕਲ ਦੀ ਦੁਕਾਨ ਆ ਔਰ ਇਹਨਾਂ ਕੋਲੇ ਚੱਲਦੇ ਆ ਕਿ ਕੀ ਸੋਚਦੇ ਨੇ। ਹਰ ਇੱਕ ਤਰ੍ਹਾਂ ਦੀ ਦਵਾਈਆਂ ਇੱਥੋਂ ਮਿਲਦੀਆਂ ਨੇ। ਕੀ ਹਾਲ ਚਾਲ ਹੈ ਜੀ? ਵੋਟ ਪਾ ਜਾਂਦੀ, ਕੀ ਮਾਹੌਲ ਕੀ ਹੈ ਮੰਡੀ ਦਾ, ਜਿੱਤੂਗਾ ਕੌਣ, ਕੀ ਲੱਗ ਰਿਹਾ?
ਸਹੀ ਤਾਂ ਤੇਈ ਤਰੀਕ ਨੂੰ ਹੀ।
ਨਹੀਂ, ਤੇਈ ਨੂੰ ਤਾਂ ਪਤਾ ਲੱਗੇਗਾ। ਦਿਲ ਕੀ ਕਹਿੰਦਾ, ਜਿੱਤੂਗਾ ਕੌਣ? ਦਿਲ ਕੀ ਕਹਿ ਰਿਹਾ?
ਨਹੀਂ।
ਜ਼ਿਆਦਾ ਸੋਚਣੇ ਪੈ ਗਏ। ਬਾਈ, ਕੀ ਲੱਗ ਰਿਹਾ ਕੌਣ ਜਿੱਤੂਗਾ? ਦੱਸ ਦਿਓ ਯਾਰ, ਵੋਟ ਤਾਂ ਦੇਖਣੀ ਹੈ।
ਜ਼ਿਆਦਾ ਤਾਂ ਜ਼ਿਆਦਾ ਜਿਹੜੀ ਆਵਾਜ਼ ਆ ਰਹੀ ਹੈ, ਡਿੰਪੀ ਢਿੱਲੋਂ ਦੀ ਆ ਰਹੀ ਹੈ ਤੇ ਡਿੰਪੀ ਢਿੱਲੋਂ ਜਿੱਤੂ।
ਕੀ ਲੱਗ ਰਿਹਾ ਛੋਟੇ ਵੀਰ, ਕੌਣ ਜਿੱਤੇਗਾ? ਕੀ ਲੱਗ ਰਿਹਾ, ਵੋਟ ਪਾਏ
ਜੀ, ਤੇਈ ਤਰੀਕ ਤੋਂ ਬਾਅਦ ਹੀ ਪਤਾ ਲੱਗਣਾ।
ਹਾਂ ਬਾਈ, ਓਪੀਨੀਅਨ ਕੀ ਹੈ? ਵੇਖੋ, ਹਮੇਸ਼ਾ ਲੋਕ ਪਹਿਲਾਂ ਐਸਟੀਮੇਟ ਲਾ ਲੈਂਦੇ ਨੇ। ਕੀ ਲੱਗ ਰਿਹਾ?
ਲੱਗ ਤਾਂ ਰਾਜਾ ਵੜਿੰਗ ਰਿਹਾ ਜੀ।
ਰਾਜਾ ਵੜਿੰਗ ਲੱਗ ਰਿਹਾ। ਚਲੋ, ਅਸੀਂ ਲੋਕਾਂ ਦੀ ਰਾਏ ਜਾਣਦੇ ਹਾਂ ਕਿ ਗਿੱਦੜਬਾਹਾ ਦੇ ਲੋਕ ਵੋਟ ਪਾਉਣ ਤੋਂ ਬਾਅਦ ਕੀ ਸੋਚਦੇ ਨੇ। ਕਈ ਖੁੱਲ ਕੇ ਬੋਲ ਰਹੇ ਨੇ, ਕਈ ਨਹੀਂ ਬੋਲ ਰਹੇ। ਬਹੁ ਕੀ ਹਾਲ ਚਾਲ ਨੇ? ਬੜੀ ਸਮਾਈਲ ਦੇਈ ਜਾਂਦੇ ਹੋ, ਕੀ ਲੱਗਦਾ ਹੈ ਤੇਈ ਤੋਂ ਬਾਅਦ ਕਿਹਦੇ ਮੂੰਹ ਤੇ ਸਮਾਈਲ ਆਏਗੀ? ਜਿੱਤੂਗਾ ਕੌਣ?
ਸਮਾਈਲ ਤਾਂ ਜੀ ਸ਼ਹਿਰ ਦੇ ਮੂੰਹ ਤੇ ਹੋਣੀ ਚਾਹੀਦੀ ਹੈ ਮੇਰੇ ਹਿਸਾਬ ਨਾਲ ਤਾਂ। ਸ਼ਹਿਰ ਸ਼ਹਿਰ ਵਾਸਤੇ ਵੋਟ ਪਾਈ ਹੈ ਲੋਕਾਂ ਨੇ।
ਜਿੱਤੂਗਾ ਕੌਣ ਬਾਈ? ਜਿੱਤੂਗਾ ਕੌਣ? ਜਿੱਤੂਗਾ ਕੌਣ, ਕੀ ਲੱਗ ਰਿਹਾ?
ਕੰਪੀਟੀਸ਼ਨ ਆ, ਦੇਖੋ ਜੀ ਕਿਹੜਾ ਜਿੱਤਦਾ।
ਇਹ ਗਿੱਦੜਬਾਹਾ ਮੰਡੀ ਹੈ, ਪੱਤੇ ਨਹੀਂ ਛੇਤੀ ਖੋਲਦੇ ਸੇਠ ਹੈ ਜਿਹੜੇ, ਉਹ ਕਹਿੰਦੇ ਆ ਕਿ ਤੇਈ ਤੋਂ ਬਾਅਦ ਪਤਾ ਲੱਗੂਗਾ। ਪਰ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਲੋਕਾਂ ਨਾਲ ਵਨ ਟੂ ਵਨ ਸੰਵਾਦ ਕੀਤਾ ਜਾਵੇ, ਲੋਕਾਂ ਨਾਲ ਰਾਏ ਲਈ ਜਾਵੇ ਕਿ ਲੋਕ ਸੋਚਦੇ ਕੀ ਨੇ। ਇਸ ਪਾਸੇ ਵੀ ਕੁਝ ਦੁਕਾਨ ਨੇ, ਇਹਨਾਂ ਨਾਲ ਗੱਲਬਾਤ ਵੀ ਕਰਦੇ ਆ ਕਿ ਆਖਿਰ ਦੇਖਦੇ ਕਿਵੇਂ ਨੇ, ਇਸ ਮਾਹੌਲ ਨੂੰ ਕਿਵੇਂ ਦੇਖਦੇ ਨੇ। ਨੌਜਵਾਨ ਮੁੰਡੇ ਖੜੇ। ਬਾਈ, ਵੋਟ ਬਣੀ ਹੈ? ਪਾਇਆ ਦੀ ਵੋਟ? ਕੀ ਲੱਗਦਾ ਮਾਹੌਲ ਕੀ ਹੈ ਬਾਈ?
ਐਤਕੀ ਡਿੰਪੀ ਨੂੰ ਜਿਤਾ ਕੇ ਛੱਡਣਾ, ਜਿਵੇਂ ਮਰਜ਼ੀ ਹੈ ਜੀ।
ਅੱਛਾ, ਕੀ ਲੱਗਿਆ ਛੋਟੀ ਵੀ?
ਹਾਂਜੀ।
ਪੂਰੇ ਚਾਂਸਸ ਹੈਗੇ ਜੀ।
ਨਹੀਂ, ਰਾਏ ਤਾਂ ਨਹੀਂ ਕਰ ਲਈ ਦੋਵਾਂ ਨੇ ਕਿਤੇ ਕੈਮਰਾ ਦੇਖ?
ਨਹੀਂ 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 ਨਹੀਂ।
ਐਡੇ ਐਡੇ ਹੁੰਦੇ ਸੀਗੇ ਜੀ।
ਕੀ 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 ਹਾਲਾਤ ਕੀ ਨੇ ਮੰਡੀ ਦੇ? ਕੀ ਲੱਗਦਾ ਜਿੱਤੂਗਾ ਕੌਣ ਇਸ ਵਾਰ?
ਕੁਛ ਨਹੀਂ ਕਹਿ ਸਕਦੇ ਵੀਰ ਜੀ, ਅਸੀਂ ਮੁਕਾਬਲਾ ਤੇ ਕਿਹੋ ਜਿਹਾ ਹੈ।
ਐ ਨਹੀਂ ਸਰਨਾ, ਕੌਣ ਜਿੱਤੂਗਾ? ਦਿਲੋਂ ਦੱਸਿਓ।
ਦਿਲੋਂ ਹੁਣ ਕੀ ਕਹਿ ਸਕਦੇ ਹਾਂ ਜੀ, ਪਰਮਾਤਮਾ।
ਫਿਰ ਕੀ ਲੱਗ ਰਿਹਾ ਹੈ, ਵੋਟ ਪਾਉਣ ਦੀ ਕੌਣ ਜਿੱਤੂਗਾ? ਕੀ ਲੱਗ ਰਿਹਾ?
ਡਿੰਪੀ ਜਿੱਤੂ ਜੀ।
ਡਿੰਪੀ ਜਿੱਤੂਗਾ। ਕੀ ਲੱਗ ਰਿਹਾ ਜੀ, ਮਾਹੌਲ ਕੀ ਹੈ ਮੰਡੀ ਦਾ? ਵੋਟ ਪਾਉਣ ਦੀ ਤੁਸੀਂ ਕਾਫੀ ਟਾਈਮ ਦਾ ਵੋਟ ਪਾਉਂਦੇ ਹੋ, ਕੀ ਲੱਗਦਾ ਜਿੱਤੂ ਕੌਣ?
ਕੋਈ ਪਤਾ ਨਹੀਂ ਲੱਗਦਾ ਜੀ ਇਸ ਗੱਲ ਦਾ ਕੌਣ ਜਿੱਤੂਗਾ।
ਹੂੰ ਚਲੋ, ਰਾਏ ਲੋਕਾਂ ਦੀ ਅਸੀਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਲੋਕ ਕਿਸ ਤਰ੍ਹਾਂ ਰਾਏ ਬਣਾਉਂਦੇ ਨੇ। ਤੇ ਬਾਊ ਜੀ ਬੈਠੇ ਨੇ। ਬਾਊ, ਕੀ ਹਾਲ ਚਾਲ ਹੈ? ਵੋਟ ਵੋਟ ਪਾਉਣ ਦੀ ਇਸ ਟਾਈਮ ਨਾਲ ਕੀ ਲੱਗਦਾ ਹੈ, ਮੂਡ ਕੀ ਹੈ ਗਿੱਦੜਬਾਹਾ ਦੇ ਲੋਕਾਂ ਦਾ, ਜਿੱਤੂ ਕੌਣ?
ਜਿੱਤਣ ਦਾ ਤਾਂ ਦੇਖੋ ਮੁਕਾਬਲਾ ਬਰਾਬਰੀ ਦਾ ਸੀਗਾ, ਕੋਈ ਇੱਕ ਤਰਫਾ ਮੁਕਾਬਲਾ ਤਾਂ ਨਹੀਂ ਆਪਾਂ ਕਹਿ ਸਕਦੇ ਵੀ।
ਹੂੰ ਹੂੰ ਪਾਲਾ ਭਾਰੀ ਕਿਹਦਾ?
ਨਹੀਂ, ਨਾਮ ਲੈਣਾ ਤਾਂ ਨਹੀਂ ਕੋਈ ਜ਼ਰੂਰੀ ਹੈ ਇਸ ਗੱਲ ਦੇ ਵਿੱਚ, ਪਰ ਐ ਵੀ ਮੁਕਾਬਲਾ ਬਰਾਬਰ ਦਾ।
ਹੂੰ VOTING ਹੋ ਗਈ, ਪੱਤੇ ਖੋਲਦੇ ਹੁਣ ਤਾਂ।
ਪੱਤੇ ਤਾਂ ਖੁੱਲੇ ਹੀ ਪਏ ਆ, ਲੋਕਾਂ ਨੂੰ ਕਿਹੜਾ ਪਤਾ ਨਹੀਂਗਾ।
ਕੀ ਲੱਗ ਰਿਹਾ ਬ੍ਰਦਰ, ਕੀ ਕੌਣ ਜਿੱਤੇਗਾ? ਕੀ ਲੱਗ ਰਿਹਾ, ਮਾਹੌਲ ਕੀ ਹੈ?
ਪੱਤੇ ਤਾਂ ਬਿਲਕੁਲ ਖੁੱਲੇ ਪਏ ਜੀ, ਬਸ ਵੋਟ ਨਾਮ ਲੈਣਾ ਕੋਈ ਜ਼ਰੂਰੀ ਨਹੀਂ ਹੈ।
ਚਲੋ, ਇਹ ਗਿੱਦੜਬਾਹਾ ਸ਼ਹਿਰ ਦੀ ਖੂਬਸੂਰਤੀ ਹੈ ਕਿ ਖੁੱਲ ਕੇ ਬੇਸ਼ੱਕ ਨਹੀਂ ਬੋਲ ਰਹੇ, ਪਰ ਕਾਫੀ ਚੀਜ਼ਾਂ ਸਾਫ਼ ਹੋ ਜਾਂਦੀਆਂ ਨੇ, ਕਲੀਅਰ ਹੋ ਜਾਂਦੀਆਂ ਨੇ ਜਦੋਂ ਲੋਕਾਂ ਦਾ ਓਪੀਨੀਅਨ ਬਣਦਾ, ਲੋਕਾਂ ਦੀ ਰਾਏ ਬਣਦੀ। ਆਪਾਂ ਬਾਈ ਜਾ ਰਹੇ ਗੱਲਬਾਤ ਕਰਦੇ। ਬਾਈ, ਗੱਲ ਸੁਣਿਓ, ਕਿਹੜਾ ਪਿੰਡ ਹੈ? ਮਧੀਰ। ਮਧੀਰ। ਵੋਟ ਪਾ ਜਾਂਦੀ ਸੀ, ਜਿੱਤੂਗਾ ਕੌਣ? ਦਿਲ ਕੀ ਕਹਿੰਦਾ ਹੈਗਾ?
ਮੇਰੇ ਹਿਸਾਬ ਨਾਲ ਡਿੰਪੀ ਜਿੱਤੂਗਾ।
ਬਾਈ, ਤੈਨੂੰ ਕੀ ਲੱਗ ਰਿਹਾ?
ਆਪਾਂ ਰਾਜਸਥਾਨ ਦੇ ਵੋਟ ਹੀ ਆ ਜੀ।
ਚਲੋ ਚਲੋ, ਕੀ ਬਾਤ ਹੈ। ਕੀ ਹਾਲ ਹੈ ਚੋਪੜਾ ਜੀ? ਕੌਣ ਜਿੱਤੂਗਾ ਮੰਡੀ ਚੋਂ, ਕੀ ਲੱਗ ਰਿਹਾ ਹੈਗਾ?
ਡਿੰਪੀ ਢਿੱਲੋਂ।
ਚਲੋ, ਰਾਏ ਲੋਕਾਂ ਦੀ ਜਾਣਦੇ ਆ ਕਿ ਆਖਿਰ ਲੋਕ ਸੋਚਦੇ ਕੀ ਨੇ। ਇਸ ਪਾਸੇ ਵੀ ਕਾਫੀ ਲੋਕ ਖੜੇ ਨੇ, ਆਪਾਂ ਗੱਲਬਾਤ ਕਰਦੇ ਆ। ਬਾਈ, ਕੀ ਹਾਲ ਹੈ? ਵੋਟ ਪਾ ਜਾਂਦੀ ਸੀ, ਕੀ ਮਾਹੌਲ ਹੈ, ਜਿੱਤੂਗਾ ਕੌਣ, ਕੀ ਲੱਗ ਰਿਹਾ?
ਵਧੀਆ ਜੀ, ਵਧੀਆ।
ਜਿੱਤੂਗਾ ਕੌਣ ਬਾਈ?
ਜਿੱਤੂ ਵੀਰੇ ਰਾਜਾ ਵੜਿੰਗ।
ਚਲੋ, ਰਾਏ ਲੋਕਾਂ ਦੀ ਜਾਣਦੇ ਆ। ਭੈਣ ਜੀ, ਕੀ ਹਾਲ ਹੈ? ਵੋਟ ਪਾ ਜਾਂਦੀ ਸੀ ਟਾਈਮ ਨਾਲ? ਕੌਣ ਜਿੱਤੂਗਾ, ਦਿਲ ਕੀ ਕਹਿੰਦਾ ਹੈਗਾ?
ਵੀਰ ਜੀ, ਇਹ ਤਾਂ ਕੋਈ ਹਜੇ ਦੱਸ
ਨਹੀਂ, ਦੱਸ ਤਾਂ ਦਿਓ ਕੌਣ ਜਿੱਤੂਗਾ, ਵੋਟਾਂ ਤਾਂ ਪੈ ਗਈਆਂ ਹੁਣ।
ਰਾਜਾ ਵੜਿੰਗ ਜੀ।
ਚਲੋ, ਰਾਜਾ ਵੜਿੰਗ ਕਹਿੰਦੇ ਨੇ। ਕੀ ਹਾਲ ਚਾਲ ਹੈ ਜੀ?
ਵਧੀਆ ਜੀ, ਕੰਮ ਕਾਰ ਵਧੀਆ ਜੀ।
ਕਿਵੇਂ ਕੰਮ ਕਰ? ਕੌਣ ਜਿੱਤੂਗਾ, ਕੀ ਲੱਗ ਰਿਹਾ?
ਕੀ ਕਹਿ ਸਕਦੇ ਜੀ, ਇਹ ਤਾਂ ਤੇਈ ਤਰੀਕ ਨੂੰ ਹੁਣ ਵੋਟਾਂ ਖੁੱਲਣਗੀਆਂ ਜੀ।
ਨਹੀਂ ਨਹੀਂ ਨਹੀਂ, ਐ ਨਹੀਂ ਐ। ਕੌਣ ਜਿੱਤੂਗਾ, ਕੀ ਦਿਲ ਕੀ ਕਹਿੰਦਾ?
ਜਿਹੜਾ ਕੈਂਡੀਡੇਟ ਨੇ ਕੰਮ ਕਰਾਇਆ ਉਹੀ ਜਿੱਤੂਗਾ ਜੀ।
ਨਹੀਂ, ਦਿਲ ਕੀ ਕਹਿੰਦਾ?
ਦਿਲ ਜੀ ਕੁਛ ਨਹੀਂ ਕਹਿੰਦਾ ਜੀ।
ਅੰਕਲ, ਤੁਸੀਂ ਦੱਸੋ, ਇਹ ਨਹੀਂ ਦੱਸ ਰਿਹਾ। ਜਿੱਤੂਗਾ ਕੌਣ, ਦਿਲ ਕੀ ਕਹਿੰਦਾ?
ਜੱਸਾ ਲੱਗਦਾ ਜੀ ਡਿੰਪੀ।
ਡਿੰਪੀ। ਚਲੋ, ਅੰਕਲ ਕਹਿੰਦੇ ਕਿ ਡਿੰਪੀ ਵਾਲਾ ਇਸ਼ਾਰਾ, ਡਿੰਪੀ ਜਿੱਤੂਗਾ। ਹੋਰ ਲੋਕਾਂ ਦੀ ਰਾਏ ਲੈਣੇ। ਬਾਈ, ਕੀ ਹਾਲ ਚਾਲ ਹੈ? ਵੋਟ ਪਾ ਜਾਂਦੀ ਸੀ? ਕੌਣ ਜਿੱਤੂਗਾ, ਕੀ ਲੱਗ ਰਿਹਾ ਹੈਗਾ?
ਝਾੜੂ ਵਾਲਾ।
ਚਲੋ, ਝਾੜੂ ਵਾਲਾ ਜਿੱਤੂਗਾ ਕਹਿੰਦੇ, ਡਿੰਪੀ ਢਿੱਲੋਂ ਵਾਲਾ ਇਸ਼ਾਰਾ। ਇੱਧਰ ਵੀ ਰੇਹੜੀ ਦੇ ਕੁਝ ਨੌਜਵਾਨ ਖੜੇ ਨੇ। ਛੋਟੇ ਵੀਰ, ਕੀ ਹਾਲ ਹੈ? ਵੋਟ ਬਣ ਗਈ, ਵੋਟ ਪਾ ਜਾਂਦੀ ਸੀ?
ਹਾਂਜੀ ਹਾਂਜੀ।
ਕੀ ਮਾਹੌਲ ਹੈ, ਕੌਣ ਜਿੱਤੂਗਾ?
ਡਿੰਪੀ ਢਿੱਲੋਂ ਹੀ ਜਿੱਤੂਗਾ ਆਪਣਾ ਜੀ।
ਹੂੰ ਬਾਈ, ਕੀ ਹਾਲ ਹੈ?
ਡਿੰਪੀ ਢਿੱਲੋਂ ਹੀ ਆਈ। ਹਰ ਘਰ ਚੋਂ ਆਵਾਜ਼ ਆਉਂਦੀ ਹੈ ਡਿੰਪੀ
ਟਿੱਕੀਆਂ ਲਾਈ ਜਾਂਦੇ ਹੋ?
ਹਾਂਜੀ ਹਾਂਜੀ,
ਢਿੱਲੋਂ ਦੀ।
ਕੀ ਲੱਗਦਾ ਹੈ?
ਵਧੀਆ ਜੀ, ਡਿੰਪੀ ਢਿੱਲੋਂ ਇੱਕ ਨੰਬਰ 'ਤੇ ਜੀ।
ਚਲੋ, ਰਾਏ ਹੈ ਲੋਕਾਂ ਦੀ।
ਹਾਂਜੀ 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 ਹਾਂ।
ਛੋਟੇ ਵੀਰ, ਕੀ ਹਾਲ ਹੈ? ਕੀ ਮਾਹੌਲ ਹੈ, ਕੌਣ ਜਿੱਤੂਗਾ?
ਮਾਹੌਲ ਤਾਂ ਬਸ ਦੋਨਾਂ ਦਾ ਫਸਮਾ ਜਿਹਾ ਮੈਚ ਆ ਤੇ ਚਾਂਸ ਕਹਿ ਦਈਏ ਆਪਾਂ ਫਿਫਟੀ ਫਿਫਟੀ ਤਾਂ ਹੀ ਕਹਿ ਸਕਦੇ।
ਹੂੰ ਰੇਸ਼ਮ, ਕੀ ਹਾਲ ਹੈ? ਕੀ ਲੱਗਦਾ ਮਾਹੌਲ ਕੀ ਹੈ ਸ਼ਹਿਰ ਦਾ, ਕੌਣ ਜਿੱਤੂਗਾ?
ਬਹੁਤ ਵਧੀਆ ਸਰ ਜੀ। ਸ਼ਹਿਰ ਦਾ ਮਾਹੌਲ ਹੈ ਜੀ, ਸੱਤਰ ਪਰਸੈਂਟ ਡਿੰਪੀ ਢਿੱਲੋਂ ਨੂੰ ਪਈ ਹੈ ਵੋਟ ਜੀ, ਘੱਟੋ ਘੱਟ ਸਾਡੇ ਹਿਸਾਬ ਨਾਲ।
ਜਿੱਤੂ ਕੌਣ ਬਾਈ?
ਡਿੰਪੀ ਜਿੱਤੂਗਾ ਜੀ।
ਕੀ ਲੱਗ ਰਿਹਾ ਹੈ ਬਾਊ, ਕੌਣ ਜਿੱਤੂਗਾ?
ਇਹ ਮਾਮਲਾ ਦੋਵਾਂ ਫਸਣਾ ਹੈ ਜੀ, ਜਮਾਂ ਪਤਾ ਕੁਛ ਨਹੀਂ, ਪਰ ਸ਼ਹਿਰ ਦੀ ਆਵਾਜ਼ ਹਜੇ ਵੀ ਝਾੜੂ ਵਾਲੇ ਪਾਸੇ ਹੈਗੀ।
ਹੂੰ ਚਲੋ, ਰਾਏ ਲੋਕਾਂ ਦੀ ਲੈ ਰਿਹਾ। ਆਖਿਰ ਲੋਕ ਸੋਚਦੇ ਕੀ ਨੇ, ਲੋਕਾਂ ਦਾ ਓਪੀਨੀਅਨ ਕੀ ਹੈ ਔਰ ਲੋਕਾਂ ਨੇ ਕਿਸ ਦੇ ਹੱਕ 'ਚ ਫਤਵਾ ਦਿੱਤਾ, ਗੱਲਬਾਤ ਕਰਦੇ। ਬਾਊ, ਕੀ ਹਾਲ ਚਾਲ ਹੈ? ਵੋਟ ਪਾਈ ਜਾਂਦੀ ਸੀ ਟਾਈਮ ਨਾਲ? ਕੀ ਲੱਗਦਾ ਜਿੱਤੂਗਾ ਕੌਣ?
ਡਿੰਪੀ ਢਿੱਲੋਂ ਜੀ।
ਭੈਣ ਜੀ, ਕੀ ਲੱਗ ਰਿਹਾ ਹੈਗਾ?
ਡਿੰਪੀ ਢਿੱਲੋਂ ਜੀ।
ਇਹਨਾਂ ਦੇ ਮਗਰ ਲੱਗ ਕੇ ਤੈਨੂੰ ਕਹਿੰਦਾ ਵੋਟ ਸਹੀ ਉੱਥੇ ਪਾਈ ਹੈ?
ਨਹੀਂ ਨਹੀਂ ਨਹੀਂ, ਮੈਂ ਤਾਂ ਦਿੱਲੀ ਦੀ ਆ, ਨਾਲੇ ਮੈਂ ਤਾਂ ਪਾਉਂਗੀ ਵੀ ਝਾੜੂ ਨੂੰ ਹੀ, ਝਾੜੂ ਨੂੰ ਹੀ ਪਾਉਣੀ ਸੀ, ਝਾੜੂ।
ਵੋਟ ਤਾਂ ਪਾਤੀ ਸੀ ਨਾ? ਚਲੋ ਚਲੋ ਚਲੋ, ਰਾਏ ਲੈ ਰਹੇ ਲੋਕਾਂ ਦੀ। ਛੋਟੇ ਵੀਰ, ਕੀ ਹਾਲ ਹੈ? ਕੀ ਕੀ ਲੱਗਦਾ ਹੈ, ਕੀ ਲੱਗਦਾ ਬ੍ਰਦਰ, ਕੌਣ ਜਿੱਤੇਗਾ? ਵੋਟਾਂ ਪੈਣਗੀਆਂ, ਜਿੱਤੂਗਾ ਕੌਣ, ਦਿਲ ਕੀ ਕਹਿੰਦਾ ਹੈਗਾ?
ਦੇਖੋ ਜੀ, ਡਿੰਪੀ ਡਿੰਪੀ ਝਾੜੂ ਝਾੜੂ।
ਹੂੰ ਦੇਖਣਾ ਤਾਂ ਆਪਾਂ ਹੀ ਜਿੱਤੂਗਾ ਝਾੜੂ। ਰਾਏ ਹੈ ਲੋਕਾਂ ਦੀ। ਇੱਧਰ ਵੀ ਦੋ ਚਾਰ ਨੌਜਵਾਨ ਖੜੇ ਨੇ, ਇਹਨਾਂ ਨਾਲ ਵੀ ਗੱਲ ਕਰਦੇ। ਛੋਟੇ ਵੀਰ, ਆ ਜਾ ਕੇ ਵੋਟ ਪਾਤੀ? ਕੀ ਲੱਗਦਾ ਭਲਵਾਨ ਜੀ, ਜਿੱਤੂਗਾ ਕੌਣ?
ਸਾਨੂੰ ਤਾਂ ਇਹੀ ਲੱਗਦਾ ਕਿ ਡਿੰਪੀ ਜੀ ਮਾਰਨਗੇ ਬਾਜੀ ਐਤਕੀ।
ਹੂੰ ਚਲੋ, ਰਾਏ ਹੈ ਲੋਕਾਂ ਦੀ ਔਰ ਲੋਕਾਂ ਦੀ ਖੂਬਸੂਰਤੀ ਇਹੀ ਹੁੰਦੀ ਹੈ ਕਿ ਕੁਝ ਲੋਕ ਖੁੱਲ੍ਹ ਕੇ ਰਾਏ ਦੇ ਰਹੇ ਨੇ ਔਰ ਕੁਝ ਲੋਕ ਖੁੱਲ੍ਹ ਕੇ ਰਾਏ ਨਹੀਂ ਦਿੰਦੇ, ਕਹਿ ਰਹੇ ਕਿ ਨਤੀਜਿਆਂ ਦਾ ਇੰਤਜ਼ਾਰ ਕਰਨਾ ਚਾਹੀਦਾ। ਪਰ ਕਿਸ ਦੇ ਸਿਰ ਤੇ ਜਿੱਤ ਦਾ ਸਿਹਰਾ ਸਜੇਗਾ, ਫਿਲਹਾਲ ਇਹ ਚੋਣ ਨਤੀਜਿਆਂ ਤੋਂ ਬਾਅਦ ਪਤਾ ਲੱਗੇਗਾ। ਪਰ ਗਿੱਦੜਬਾਹਾ ਦੇ ਲੋਕ ਬੜੀ ਬੇਬਾਕੀ ਤਰ੍ਹਾਂ ਦੱਸ ਰਹੇ ਨੇ ਕਿ ਆਖਰਕਾਰ ਸਿਹਰਾ ਹੈ ਜਿੱਤ ਦਾ ਕਿਸ ਦੇ ਹੱਕ ਦੇ ਵਿੱਚ ਹੋਏਗਾ। ਕੈਮਰਾਮੈਨ ਸਨਮਪ੍ਰੀਤ ਦੇ ਨਾਲ ਸੂਰਜ ਭਾਨ, ਨਿਊਜ਼ ਅਠਾਰਾਂ ਪੰਜਾਬ, ਗਿੱਦੜਬਾਹਾ।
ਤਾਂ ਗਿੱਦੜਬਾਹਾ ਦੀ ਜਨਤਾ ਦੀ ਨਬਜ਼ ਟਟੋਲਣ ਦੀ ਅਸੀਂ ਕੋਸ਼ਿਸ਼ ਕੀਤੀ ਹੈ, ਕਿਉਂਕਿ ਸਭ ਤੋਂ ਹਾਈ ਪ੍ਰੋਫਾਈਲ ਸੀਟ ਇਸ ਪੂਰੇ ਜ਼ਿਮਨੀ ਚੋਣ ਦੇ ਦੰਗਲ ਦੇ ਵਿੱਚ ਗਿੱਦੜਬਾਹਾ ਨਜ਼ਰ ਆ ਰਹੀ ਹੈ। ਤਿੰਨੇ ਜਿਹੜੇ ਹਾਈ ਪ੍ਰੋਫਾਈਲ ਚਿਹਰੇ ਨੇ ਚੋਣ ਮੈਦਾਨ ਦੇ ਵਿੱਚ ਨੇ। ਮੁਕਾਬਲਾ ਡਿੰਪੀ ਢਿੱਲੋਂ, ਅੰਮ੍ਰਿਤਾ ਵੜਿੰਗ, ਮਨਪ੍ਰੀਤ ਬਾਦਲ ਦੇ ਵਿਚਕਾਰ ਹੈ। ਸੋ ਕਿਹੜਾ ਇੱਥੇ ਬਾਜ਼ੀ ਮਾਰਦਾ ਹੈ, ਇਹ ਦੇਖਣਾ ਹੋਏਗਾ। ਤੇਈ ਤਰੀਕ ਨੂੰ ਨਤੀਜੇ ਸਭ ਦੇ ਸਾਹਮਣੇ ਆ ਜਾਣੇ ਨੇ, ਪਰ ਜਨਤਾ ਸੋਚਦੀ ਕੀ ਹੈ ਉਸ ਤੋਂ ਇੱਕ ਅੰਦਾਜ਼ਾ ਤੁਹਾਨੂੰ ਜ਼ਰੂਰ ਲੱਗ ਜਾਂਦਾ ਹੈ ਕਿ ਕਿਹੜੇ ਉਮੀਦਵਾਰ ਦਾ ਪਲੜਾ ਭਾਰੀ ਹੈ। ਸੋ ਚਾਰੇ ਸੀਟਾਂ ਦਾ ਜ਼ਿਕਰ ਜ਼ਿਮਨੀ ਚੋਣਾਂ ਦਾ ਅਸੀਂ ਕੀਤਾ ਹੈ, ਜਿਹਦੇ ਵਿੱਚ ਬਰਨਾਲਾ।